ਹਾਂਜੀ ਜਿਹੜੇ ਵੀਰ ਹੜਾਂ ਦੇ ਵਿੱਚ ਸੇਵਾ ਕਰਨ ਜਾ ਰਹੇ ਨੇ ਉਹਨਾਂ ਦੇ ਨਾਲ ਕੀ ਕੁਝ ਵਾਪਰ ਰਿਹਾ ਹੈ ਕੀ ਕੀ ਹੋ ਰਿਹਾ ਹੈ ਕੀ ਮੁਸ਼ਕਲਾਂ ਆ ਰਹੀਆਂ ਨੇ ਤੇ ਵੀਰ ਚਮਕੌਰ ਸਿੰਘ ਜਿਹੜੇ ਵਾਰਸ ਪੰਜਾਬ ਦੇ ਸੇਵਾ ਕਰ ਰਹੇ ਨੇ ਇਹ ਗੱਲ ਉਹਨਾਂ ਦੀ ਸੁਣ ਕੇ ਸਾਰੇ ਸ਼ੇਅਰ ਕਰੋ ਤੇ ਆਪਣੇ ਵਿਚਾਰ ਵੀ ਦਿਓ ਸੁਣਿਓ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਜਰੂਰੀ ਬੇਨਤੀ ਹੈ ਤੇ ਇਸ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਕਰਨਾ ਕਾਰਨ ਕੀ ਆ ਸਾਡੇ ਨੌਜਵਾਨਾਂ ਦੀਆਂ ਮਦਦ ਕਰਨ ਵਾਲਿਆਂ ਦੀਆਂ ਪੱਗਾਂ ਲਾਈਆਂ ਜਾ ਰਹੀਆਂ ਉਹਨਾਂ ਦੇ ਮੱਥੇ ਪਾੜੇ ਜਾ ਰਹੇ ਆ ਉਹਨਾਂ ਦੇ ਕਿਰਚਾ ਮਾਰੀਆਂ ਜਾ ਰਹੀਆਂ ਮੇਰੀ ਬੇਨਤੀ ਖਾਸ ਕਰਕੇ ਉਹਨਾਂ ਨੌਜਵਾਨਾਂ ਨੂੰ ਆ ਜਿਹੜੇ ਮਦਦ ਲੈ ਕੇ ਆ ਰਹੇ ਆ ਜਦੋਂ ਤੁਸੀਂ ਮਦਦ ਲੈ ਕੇ ਆ ਕੇ ਮਦਦ ਵੰਡਣੀ ਹੈ ਚਾਹ ਚੋਕਰ ਹੈ ਆ ਚਾਰ ਹੈ ਰਾਸ਼ਨ ਹੈ ਕਿਸੇ ਵੀ ਪ੍ਰਕਾਰ ਦੀ ਮਦਦ ਹੈ ਉਹ ਤੁਸੀਂ ਘਟੋ-ਕਟ ਕੈਂਪਾਂ ਦੇ ਥਰੂ ਵੰਡੋ ਕੋਈ ਵੀ ਕੈਂਪ ਆ ਕਿਸੇ ਵੀ ਜਥੇਬੰਦੀ ਨੇ ਕੈਂਪ ਲਾਇਆ ਤੇ ਤੁਹਾਡਾ ਆਪਣਾ ਕੈਂਪ ਆ ਕਾਲੀ ਦਲਵਾਰਸ ਪੰਜਾਬ ਜਥੇਬੰਦੀ ਵੱਲੋਂ ਚੱਲ ਰਿਹਾ ਉਹਦੇ ਰਾਈਂ ਮੰਡੋ ਕਾਰਨ ਕਿਉਂਕਿ ਕੈਂਪਾਂ ਦੇ ਰਾਈਂ ਅੱਜ ਸਾਨੂੰ ਲਗਭਗ ਮਹੀਨਾ ਹੋ ਚੱਲਿਆ ਅਸੀਂ ਕੈਂਪ ਦੇ ਰਾਈਂ ਸੇਵਾਵਾਂ ਕਰ ਰਹੇ ਹਾਂ ਤੇ ਕੈਂਪ ਦੇ ਰਾਈਂ ਸੇਵਾਵਾਂ ਸਫਲ ਕਿਉਂ ਹੋ ਰਹੀਆਂ ਸਾਡੇ ਕੈਂਪਾਂ ਦੇ ਵਿੱਚ ਲੜਾਈ ਕਿਉਂ ਨਹੀਂ ਹੁੰਦੀ ਸਾਡੇ ਕੈਂਪਾਂ ਦੇ ਵਿੱਚ ਤੂੰ ਤੂੰ ਮੈਂ ਮੈਂ ਕਿਉਂ ਨਹੀਂ ਹੁੰਦੀ ਕਾਰਨ ਕੀ ਹੈ ਅਸੀਂ ਬਕਾਇਦਾ ਆਧਾਰ ਕਾਟ ਲੈ ਕੇ ਜਿਹੜੇ ਬੰਦੇ ਨੇ ਇਥੋਂ ਚੋਕਰ ਆਚਾਰ ਰਸਤ ਲੈ ਕੇ ਜਾਣੀਆਂ ਉਹਦਾ ਨਾਮ ਲਿਖ ਕੇ ਉਹਦੇ ਪਿਤਾ ਦਾ ਨਾਮ ਲਿਖ ਕੇ ਫਿਰ ਇਥੋਂ ਤੱਕ ਸਾਡੇ ਕੋਲ ਜਿਹੜੇ ਲੋਕਲ ਪਿੰਡਾਂ ਦੇ ਵਿੱਚ ਅਸੀਂ ਸੇਵਾ ਕਰ ਰਹੇ ਆ ਇਹਨਾਂ ਲੋਕਲ ਪਿੰਡਾਂ ਦੇ ਨੌਜਵਾਨ ਸਾਡੇ ਨਾਲ ਸਮਾਵਨ ਵਾ ਰਹੇ ਆ ਉਹਨਾਂ ਨੂੰ ਪਤਾ ਵੀ ਇਸ ਬੰਦੇ ਨੂੰ ਲੋੜ ਹੈ ਜਾਂ ਨਹੀਂ ਲੋੜ ਉਹਨਾਂ ਨੂੰ ਨਾਲ ਬਿਠਾ ਕੇ ਸੌਦਾ ਰਾਸਨ ਵੰਡਿਆ ਜਾਂਦਾ ਵਾ ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਜਿਹੜੇ ਨੌਜਵਾਨ ਇਹ ਕਹਿੰਦੇ ਆ ਨਾ ਵੀ ਅਸੀਂ ਆਪੇ ਜਾ ਕੇ ਸੇਵਾ ਕਰਨੀ ਆ ਅਸੀਂ ਪਾਣੀ ਦੇ ਵਿੱਚ ਜਾ ਕੇ ਚੋਕਰ ਵੰਡ ਕੇ ਆਉਣਾ ਅਸੀਂ ਪਾਣੀ ਦੇ ਵਿੱਚ ਜਾ ਕੇ ਰਸਤ ਵੰਡ ਕੇ ਆਉਣੀ ਆ ਮੇਰੀ ਉਹਨਾਂ ਨੂੰ ਬੇਨਤੀ ਹੈ ਵੀ ਇਸ ਟਾਈਮ ਜਿਨ੍ਹਾਂ ਦੇ ਘਰਾਂ ਦੇ ਵਿੱਚ 5-5 ਫੁੱਟ ਪਾਣੀ ਆ ਉਹਨਾਂ ਨੇ ਆਪਣੇ ਪਸ਼ੂ ਘਰਾਂ ਦੇ ਵਿੱਚ ਇਤਨੀ ਬੰਨੇ ਉਹ ਤੇ ਪਸ਼ੂ ਆਪਣੇ ਸੱਜੇ ਖੱਬੇ ਪਿੰਡਾਂ ਦੇ ਵਿੱਚ ਲੈ ਕੇ ਜਾ ਚੁੱਕੇ ਆ ਅਸੀਂ ਤੇ ਇੱਥੇ ਉਹਨਾਂ ਨੂੰ ਵੀ ਮੰਨ ਕੇ ਚੱਲੂ ਭਾਵੇਂ ਕੋਈ 20 ਕਿਲੋਮੀਟਰ ਭਾਵੇਂ ਕੋਈ 10 ਕਿਲੋਮੀਟਰ ਪਸ਼ੂ ਲੈ ਗਿਆ ਉਹਨਾਂ ਨੂੰ ਵੀ ਚੋਕਰ ਵੰਡਦੇ ਕਿਉਂਕਿ ਉਹ ਵੀ ਇੱਥੇ ਬਰਬਾਦ ਹੋਇਆ ਸੋ ਇਸ ਕਰਕੇ ਨੌਜਵਾਨੋਂ ਇਕੱਲੀ ਸੇਵਾ ਪਾਣੀ ਦੇ ਵਿੱਚ ਜਾ ਕੇ ਨਹੀਂ ਹੁੰਦੀ ਇਕੱਲੀ ਸੇਵਾ ਜਾਂ ਉੱਥੇ ਅੱਗੇ ਜਾ ਕੇ ਰਾਸ਼ਨ ਵੰਡ ਕੇ ਨਹੀਂ ਹੁੰਦੀ ਜਿਹੜੇ ਹਾਲ ਪੀੜ ਤੋਂ ਲੋਕ ਐ ਜਿਨ੍ਹਾਂ ਦੀਆਂ ਛੱਤਾਂ ਚੋਰੀਆਂ ਨੀਂਹਾਂ ਬਹਿ ਰਹੀਆਂ ਉਹ ਘਰਾਂ ਦੇ ਵਿੱਚੋਂ ਜਾ ਚੁੱਕੇ ਆ ਤੇ ਹੈ ਉਹ ਵੀ ਲੋੜਵੰਦ ਆ ਇਸ ਕਰਕੇ ਨਿਸ਼ਾਨਦੇਹੀ ਕਰਕੇ ਤੁਹਾਡੇ ਆਪਣੇ ਕੈਂਪ ਵੱਲੋਂ ਇਹ ਕਾਰਜ ਕੀਤੇ ਜਾ ਰਹੇ ਮੈਂ ਦੂਦਸੀਆਂ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਤੇ ਖਾਸ ਕਰਕੇ ਜਿਹੜੇ ਨੌਜਵਾਨ ਟਰੈਕਟਰ ਟਰਾਲੇ ਭਰ ਕੇ ਲਿਜਾ ਕੇ ਜਾ ਰਹੇ ਉਹਨਾਂ ਨੂੰ ਖਾਸ ਕਰਕੇ ਅਪੀਲ ਕਰਦਾ ਵੀ ਨੌਜਵਾਨੋ ਕੈਂਪਾਂ ਦੇ ਥਰੂ ਸੇਵਾ ਕਰੋ ਤੇ ਅਸੀਂ ਆਪਣੇ ਕੈਂਪ ਵੱਲੋਂ ਬੇਨਤੀ ਵੀ ਕਰਦੇ ਆ ਆਪਣੇ ਜਿੰਨੇ ਵੀ 15 16 ਸਾਡੇ ਕੈਂਪ ਚੱਲ ਰਹੇ ਆ ਉਹਨਾਂ ਨੂੰ ਵੀ ਮੈਂ ਖਾਸ ਕਰਕੇ ਬੇਨਤੀ ਕਰਦਾ ਵੀ ਆਪਣੇ ਕੈਂਪਾਂ ਦੇ ਵਿੱਚ ਆਧਾਰ ਕਾਰਡ ਚੈੱਕ ਕਰਕੇ ਉਹਨਾਂ ਦੇ ਨਾਮ ਚੈੱਕ ਕਰਕੇ ਉਹਨਾਂ ਦੇ ਪਿਤਾ ਦਾ ਨਾਮ ਚੈੱਕ ਕਰਕੇ ਉਹਨਾਂ ਦੇ ਪਿੰਡਾਂ ਦਾ ਨਾਮ ਚੈੱਕ ਕਰਕੇ ਤੇ ਬਕਾਇਦਾ ਲੋਕਲ ਟੀਮ ਆਪਣੇ ਨਾਲ ਲੈ ਕੇ ਕੋਈ 5-7 ਬੰਦੇ ਉਹ ਲੋਕਲ ਟੀਮ ਦੇ ਰਾਹੀਂ ਉਹ ਕੰਮ ਕੀਤਾ ਜਾਵੇ ਜਿਸ ਤਰੀਕੇ ਦੇ ਨਾਲ ਅਸੀਂ ਚੱਲ ਰਹੇ ਹਾਂ ਕਿਉਂਕਿ ਸਾਡਾ ਕੈਂਪ ਇਸੇ ਕਰਕੇ ਕਾਮਯਾਬ ਹੋ ਰਿਹਾ ਇੱਥੇ ਤੂੰ ਤੂੰ ਮੈਂ ਮੈਂ ਨਹੀਂ ਆ ਲੜਾਈ ਨਹੀਂ ਆ ਨਾ ਇੱਥੇ ਕਿਸੇ ਦਾ ਸਿਰ ਪਾਟਾ ਹੁਣ ਤੱਕ ਨਾ ਹੀ ਇੱਥੇ ਕਿਸੇ ਦੇ ਕਿਰਤ ਵਾਜੀ ਆ ਨਾ ਕਿਤੇ ਪੱਗ ਲੱਥੀ ਆ ਕਾਰਨ ਕੀ ਆ ਵੀ ਅਸੀਂ ਉਸ ਬੰਦੇ ਨੂੰ ਰਾਸ਼ਨ ਦਿੰਨੇ ਆ ਜਿਹੜਾ ਬੰਦਾ ਵਾਕੇ ਹੀ ਲੋੜ ਮੰਦਾ ਵਾਕਿਆ ਹੀ ਲੋੜਵੰਦ ਜਿਹਨੂੰ ਜ਼ਰੂਰਤ ਹੈ ਸੋ ਇਹ ਮੇਰੀ ਬੇਨਤੀ ਹੈ ਕਿ ਅਸੀਂ ਦੂਜਾ ਐਲਾਨ ਵੀ ਕਰਦੇ ਹਾਂ ਕਿ ਜੇਕਰ ਕੋਈ ਸਾਡੇ ਭਰਾਵਾਂ ਤੇ ਚੜ ਕੇ ਆਊਗਾ ਜੇਕਰ ਕੋਈ ਸਾਡੇ ਭਰਾਵਾਂ ਨੂੰ ਤੰਗ ਕਰੂਗਾ ਸਾਡੇ ਭਰਾਵਾਂ ਦੀਆਂ ਪੱਗਾਂ ਲਾਊਗਾ ਤੇ ਅਸੀਂ ਹੈਗੇ ਹਾਂ ਅਸੀਂ ਮਰੇ ਨਹੀਂ ਜੇਕਰ ਸਾਨੂੰ ਪਾਣੀਆਂ ਦੇ ਨਾਲ ਲੜਨਾ ਆਉਂਦਾ ਤੇ ਸਾਨੂੰ ਤੁਹਾਡੇ ਨਾਲ ਵੀ ਲੜਨਾ ਆਉਂਦਾ ਇਸ ਕਰਕੇ ਅਸੀਂ ਤੇ ਬੇਨਤੀ ਕਰਦੇ ਹਾਂ ਅਪੀਲ ਹੀ ਕਰਦੇ ਹਾਂ ਕਿ ਜਿਹੜੇ ਉਹ ਲੜਵਾ ਦਾ ਜਿਹੜੇ ਸਾਡੇ ਭਰਾਵਾਂ ਨੂੰ ਸੇਵਾ ਕਰਨ ਵਾਲਿਆਂ ਨੂੰ ਤੰਗ ਪਰੇਸ਼ਾਨ ਕਰਦੇ ਆ ਉਹ ਸੁਧਰ ਜੋ ਨਹੀਂ ਤੇ ਫਿਰ ਸੁਧਾਰ ਨਹੀਂ ਸਾਨੂੰ ਆਉਂਦੇ ਆ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ